ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਲੋਕਾਂ ਦਾ ਆਮ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਮਾਛੀਵਾੜਾ ਦੇ ਨਜ਼ਦੀਕ ਵਗਦੇ ਸਤਲੁਜ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਕਾਫੀ ਵੱਧ ਗਿਆ ਹੈ। ਪਿੰਡ ਧੁੱਲੇਵਾਲ ਵਿਖੇ ਪਿਛਲੇ ਦਿਨੀ ਪਾਣੀ ਦੇ ਵਧੇ ਪੱਧਰ ਨੇ ਧੁੱਸੀ ਬੰਨ੍ਹ ਨੂੰ ਖੋਰਾ ਲਗਾਉਣਾ ਸ਼ੁਰੂ ਕਰ ਦਿੱਤਾ ਸੀ। ਭਾਵੇਂ ਕਿ ਪ੍ਰਸ਼ਾਸਨ ਦੇ ਵੱਲੋਂ ਉੱਥੇ ਰੇਤ ਦੇ ਭਰੇ ਥੈਲੇ ਪੱਥਰਾਂ ਦੇ ਨਾਲ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਵਾਰ-ਵਾਰ ਪਾਣੀ ਦੇ ਪੱਧਰ ਵਧਣ ਦੇ ਨਾਲ ਸਤਲੁਜ ਦੇ ਵਿੱਚ ਪਾਣੀ ਦੀ ਮਾਤਰਾ ਕਰੀਬ 1.25 ਲੱਖ ਕਿਊਸਕ ਤੱਕ ਵਗ ਰਹੀ ਸੀ। ਇਸੇ ਦੇ ਨਾਲ ਹੀ ਧੁੱਸੀ ਬੰਨ੍ਹ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਪੈਦਾ ਹੋ ਗਏ। ਪਹਾੜਾਂ ਦੇ ਵਿੱਚ ਵੀ ਪਿਛਲੇ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ, ਜਿਸ ਕਰਕੇ ਭਾਖੜਾ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਹੈ। ਖਤਰੇ ਦੇ ਨਿਸ਼ਾਨ ਦੇ ਇਹ ਪਾਣੀ ਕਰੀਬ ਪਹੁੰਚ ਚੁੱਕਾ ਹੈ। ਜੇਕਰ ਪਾਣੀ ਦਾ ਪੱਧਰ ਜ਼ਿਆਦਾ ਵੱਧ ਗਿਆ ਤਾਂ ਮਜਬੂਰਨ ਉੱਥੋਂ ਪਾਣੀ ਛੱਡਣ ਦੇ ਲਈ ਗੇਟ ਖੋਲ੍ਹਣੇ ਪੈਣਗੇ, ਜਿਸ ਦੇ ਨਾਲ ਸਤਲੁਜ ਦਰਿਆ ਦੇ ਵਿੱਚ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਜਾਵੇਗੀ ਤੇ ਸਥਿਤੀ ਨਾਜ਼ੁਕ ਬਣ ਜਾਵੇਗੀ। ਇਸੇ ਦੇ ਨਾਲ ਹੀ ਧੁੱਸੀ ਬੰਨ੍ਹ ਨੂੰ ਸਭ ਤੋਂ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਪ੍ਰਸ਼ਾਸਨ ਦੇ ਵੱਲੋਂ ਮੌਕੇ ਤੇ ਧੁੱਸੀ ਬੰਨ੍ਹ ਤੇ ਲਗਾਤਾਰ ਨਜ਼ਰ ਰੱਖੀ ਜਾ ਰਹੀ ਹੈ ਤੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਦੇਰ ਰਾਤ ਡਿਪਟੀ ਕਮਿਸ਼ਨਰ ਲੁਧਿਆਣਾ ਹਿਮਾਂਸ਼ੂ ਜੈਨ ਖੁਦ ਸਾਰੇ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਣ ਪੁੱਜੇ। ਉਹਨਾਂ ਨੇ ਪਿੰਡ ਵਾਸੀਆਂ ਦੇ ਨਾਲ ਰਾਬਤਾ ਕਾਇਮ ਕੀਤਾ ਤੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਸਾਰੇ ਪ੍ਰਬੰਧ ਕੀਤੇ ਗਏ ਨੇ, ਫਿਲਹਾਲ ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਕੀ ਕੁਝ ਕਹਿਣਾ ਸੀ ਡੀਸੀ ਦਾ, ਤੁਸੀਂ ਵੀ ਸੁਣੋ।
ਪ੍ਰਸ਼ਾਸਨ ਵੱਲੋਂ ਇੱਥੇ ਅੱਜ ਉਹੀ ਚੈੱਕ ਕਰਨ ਆਏ ਸੀ। ਪ੍ਰਸ਼ਾਸਨ ਵੱਲੋਂ ਜਿਹੜਾ ਇੰਤਜ਼ਾਮ ਹੈ ਉਹ ਪੱਕਾ ਹੈ ਔਰ ਮੇਰੇ ਨਾਲ ਸਰਪੰਚ ਸਾਹਿਬ ਵੀ ਖੜੇ ਨੇ, ਬਾਕੀ ਪਿੰਡ ਦੇ ਸਾਰੇ ਵਸਨੀਕ ਖੜੇ ਹੈ, ਐਸਡੀਐਮ ਸਾਹਿਬ ਖੜੇ ਨੇ, ਸਾਰੀ ਡਰੇਨੇਜ ਦੀ ਟੀਮ ਇੱਥੇ ਹੈ, 24 ਘੰਟੇ ਇੱਥੇ ਲੱਗੀ ਹੋਈ ਹੈ। ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਪਾਣੀ ਦਾ ਢਾਹ ਲੱਗਦਾ ਹੈ ਦਰਿਆ ਦਾ, ਉੱਥੇ ਉੱਥੇ ਅਸੀਂ ਨਾਲ ਦੀ ਨਾਲ ਹੀ ਜਿਹੜੇ ਸਟੱਡ ਹੈ ਉਹ ਲਾ ਕੇ, ਤਾਂ ਕਿ ਉੱਥੇ ਕੋਈ ਨੁਕਸਾਨ ਜ਼ਿਆਦਾ ਨਾ ਕਰੇ। ਹਾਲਾਂਕਿ ਜਿਹੜੇ ਦਰਿਆ ਦੇ ਵਿੱਚ ਖੇਤ ਜਿਨ੍ਹਾਂ ਦੇ ਪੈਂਦੇ ਸੀ ਉਹਨਾਂ ਦਾ ਨੁਕਸਾਨ ਹੋਇਆ ਹੈ। ਤੇ ਇੱਥੋਂ ਦੇਖਣ ਨੂੰ ਵੀ ਲੱਗਦਾ ਵੀ 50-100 ਕਿੱਲਾ ਜਿਹੜਾ ਹੈ ਉਹਦਾ ਨੁਕਸਾਨ ਹੋਇਆ ਹੈ। ਅਸੀਂ ਉਹਨਾਂ ਨੂੰ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਉਹਨਾਂ ਨੂੰ ਜਿਹੜਾ ਕੱਲੀ ਕੱਲੀ ਚੀਜ਼ ਦਾ ਪੈਸੇ ਉਹਨਾਂ ਨੂੰ ਮੁਆਵਜ਼ਾ ਜ਼ਰੂਰ ਮਿਲੂਗਾ ਤੇ ਅਸੀਂ ਉਹ ਵੀ ਅਸੈਸਮੈਂਟ ਕਰਾਂਗੇ। ਤੇ ਉਸ ਦੇ ਨਾਲ ਨਾਲ ਜਿੱਥੇ ਜਿੱਥੇ ਵੀ ਪਿੰਡ ਵਾਲੇ ਸਰਪੰਚ ਮੈਡਮ ਜਿੱਥੇ ਜਿੱਥੇ ਵੀ ਦੱਸਣਗੇ ਵੀ ਉੱਥੇ ਕੰਮ ਦੀ ਲੋੜ ਹੈ, ਤੇ ਐਕਸੀਅਨ ਸਾਹਿਬ ਨੂੰ ਪੂਰਨ ਤਰੀਕੇ ਨਾਲ ਪ੍ਰਵਾਨਗੀ ਹੈ ਵੀ ਉੱਥੇ ਕੰਮ ਕਰਾ ਲਓ। ਸਾਡੇ ਇੱਥੇ ਘੱਟੋ ਘੱਟ ਵੀ 50,000 ਬੈਗ, ਟੀਮ, ਸਾਰੀ ਲੇਬਰ ਇੱਥੇ ਮੌਜੂਦ ਹੈ। ਮੀਂਹ ਕਰਕੇ ਥੋੜਾ ਕੰਮ ਸਲੋ ਹੋ ਜਾਂਦਾ ਹੈ, ਬਟ ਇੱਥੇ ਮਤਲਬ ਫੁੱਲ ਸਪੀਡ ਨਾਲ ਅਸੀਂ ਵੀ ਕੰਮ ਕਰ ਰਹੇ ਹਾਂ ਤੇ ਦਰਿਆ ਦਾ ਲੈਵਲ ਵੀ ਚਲੋ ਉਹ ਵੱਧ ਰਿਹਾ, ਲੇਕਿਨ ਅਸੀਂ ਕੰਮ ਸਾਡਾ ਕੋਈ ਦਿੱਕਤ ਨਹੀਂ ਹੈ, ਸਾਡਾ ਕੰਮ ਚੱਲਦਾ ਹੈ।
ਸਰ, ਜਿਸ ਹਿਸਾਬ ਨਾਲ ਬਾਰਿਸ਼ ਹੋ ਰਹੀ ਆ ਤੇ ਦਰਿਆ ਦੇ ਵਿੱਚ ਇਸ ਟਾਈਮ ਕਿੰਨਾ ਪਾਣੀ ਚੱਲ ਰਿਹਾ ਹੈ?
ਇਸ ਦਰਿਆ ਦੇ ਵਿੱਚ ਇਸ ਸਮੇਂ ਲਗਭਗ 1.25 ਲੱਖ ਦੇ ਨੇੜੇ ਤੇੜੇ ਪਾਣੀ ਚੱਲਦਾ ਪਿਆ ਕਿਊਸੈਕ।
ਤੇ ਪਿੱਛੋਂ ਵੀ ਹੁਣ ਲਗਾਤਾਰ ਛੱਡ ਹੋ ਰਿਹਾ ਜੀ ਪਾਣੀ ਇਹਦੇ ਕੋਈ ਹੈ ਜੀ? ਰਾਤ ਨੂੰ ਵੀ ਜਿਸ ਹਿਸਾਬ ਦੇ ਹਾਲਾਤ ਬਣੇ ਹੋਏ ਆ, ਬਾਰਿਸ਼ ਲਗਾਤਾਰ ਹੋ ਰਹੀ ਆ ਤੇ ਰੋਪੜ ਤੋਂ ਪਾਣੀ ਆ ਰਿਹਾ ਜੀ?
ਹਾਂਜੀ, ਰੋਪੜ ਤੋਂ ਪਾਣੀ ਆ ਰਿਹਾ ਤੇ ਮੈਂ ਹੁਣ ਵੀ ਡੇਟਾ ਚੈੱਕ ਕੀਤਾ ਵੀ ਰੋਪੜ ਤੋਂ ਲਗਭਗ ਲੱਖ 1.25 ਲੱਖ ਛੱਡਿਆ ਗਿਆ ਤੇ ਉਸ ਤੋਂ ਰਾਤ ਨੂੰ ਵੀ ਆਊਗਾ।
ਫਿਰ ਉਹ ਪਾਣੀ ਨੂੰ ਕਿੱਦਾਂ ਇਹ ਦਰਿਆ ਖਤਰੇ ਦੇ ਨਿਸ਼ਾਨ ਦੇ ਉੱਪਰ ਪਹੁੰਚ ਰਿਹਾ ਵਾ ਜੀ, ਲਗਭਗ 2 ਲੱਖ ਕਿਊਸਿਕ ਪਾਣੀ ਇਹ।
ਨਹੀਂ, ਦੋ ਤੋਂ ਨਹੀਂ ਜਾਂਦਾ। ਇਹ ਸਾਡਾ ਜਿਹੜਾ ਖਤਰੇ ਦਾ ਨਿਸ਼ਾਨ ਹੈ, ਉਸ ਤੋਂ ਹਜੇ ਥੱਲੇ ਹੈ ਪਾਣੀ ਔਰ ਅਸੀਂ ਇਹਨੂੰ ਕੰਟਰੋਲ ਕਰ ਲਾਂਗੇ। ਸਾਡੀ ਪ੍ਰਸ਼ਾਸਨ ਦੀ ਟੀਮ, ਸਾਡੇ ਪਿੰਡ ਵਾਲੇ ਸਾਰੇ, ਤੁਸੀਂ ਹੈਗੇ ਆ, ਸਾਰੇ ਇੱਥੇ ਮੌਜੂਦ ਹੈ, ਅਸੀਂ ਕੰਟਰੋਲ ਕਰ ਲਾਂਗੇ।
ਦਰਿਆ ਦੀ ਜਿਹੜੀ ਕਪੈਸਿਟੀ ਕਿੰਨੀ ਕਿਊਸਕ ਪਾਣੀ ਤੱਕ ਚੱਲਣ ਦੀ ਹੈਗੀ ਹੈ?
ਦਰਿਆ ਦੀ ਤਾਂ ਹੈਗੀ 2.5 ਲੱਖ ਆਰਾਮ ਨਾਲ ਚੱਲ ਜਾਂਦਾ, 3 ਲੱਖ ਤੱਕ ਚੱਲ ਲੈਂਦਾ, ਕੋਈ ਚੱਕਰ ਨਹੀਂ।
2019 3 ਲੱਖ।
ਅਗਰ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਜੀ, ਜਿਹੜੇ ਬੰਨ੍ਹ ਦੇ ਕਿਨਾਰੇ ਪਿੰਡ ਹੈਗੇ ਆ ਜੀ, ਉਹਨਾਂ ਦੇ ਲੋਕਾਂ ਦੇ ਲਈ ਕੋਈ ਇੰਤਜ਼ਾਮ ਕੀਤਾ ਗਿਆ ਜੀ?
ਬਿਲਕੁਲ ਇੰਤਜ਼ਾਮ ਕੀਤਾ ਗਿਆ। ਵਾਹਿਗੁਰੂ ਮਿਹਰ ਰੱਖੇ, ਇਦਾਂ ਦੇ ਹਾਲਾਤ ਅਸੀਂ ਬਣਨ ਨਹੀਂ ਦੇਣੇ, ਇੱਕ ਤਾਂ ਪਹਿਲੀ ਗੱਲ। ਦੂਜੀ ਗੱਲ ਇਹ ਹੈ ਕਿ ਜੇ ਖੁਦਾ ਨਾ ਖਾਸਤਾ ਬਣਦੇ ਆ ਤੇ ਸਾਡੀ ਤਿਆਰੀ ਪੂਰੀ ਹੈਗੀ ਹੈ, ਪਰ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਇਦਾਂ ਦੇ ਹਾਲਾਤ ਨਹੀਂ ਬਣਨ ਦੇਣੇ। ਅਸੀਂ ਤਾਂ ਹੀ ਤਾਂ ਇੱਥੇ 24 ਘੰਟੇ ਬੈਠੇ ਹਾਂ ਯਾਰ।
ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ ਜਿਹੜੇ ਦਰਿਆ ਦੇ ਕੰਢੇ ਬੈਠੇ ਜੀ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਤੁਸੀਂ ਅਲਰਟ ਤੇ ਰਹੋ ਤੇ ਜਿੰਨਾ ਇੱਕ ਵੀ ਪ੍ਰਸ਼ਾਸਨ ਦਾ ਸਹਿਯੋਗ ਕਰੋ। ਆਪਣੇ ਆਪਣੇ ਜਿਹੜੇ ਪਿੰਡ ਨੇ, ਉਹਨਾਂ ਨੂੰ ਤੁਸੀਂ ਜਿਹੜੇ ਲੀਡਰ ਸਾਹਿਬਾਨ ਨੇ, ਉਹਦੇ ਸਰਪੰਚ ਸਾਹਿਬਾਨ ਨੂੰ, ਜਿੱਦਾਂ ਇੱਥੇ ਨੇ, ਇੱਥੇ ਆਪਣੇ ਆ ਕੇ ਮੌਕੇ ਤੇ ਦਰਿਆ ਦੇ ਆ ਕੇ ਦੇਖ ਰਹੇ ਨੇ, ਲੈਵਲ ਮੋਨੀਟਰ ਕਰ ਰਹੇ ਨੇ, ਸਾਰਾ ਕੰਮ ਦੇਖ ਰਹੇ ਨੇ। ਹੁਣ ਮੈਂ ਦੇਖ ਰਿਹਾ ਸੀ ਸਰਪੰਚ ਸਾਹਿਬ ਦੇ ਜਿਹੜੇ ਪੁੱਤ ਨੇ, ਉਹ ਇੱਥੇ ਆ ਕੇ ਸਾਰਾ ਦੇਖ ਰਹੇ ਨੇ ਕਿੱਥੇ ਕਿੱਥੇ ਕੰਮ ਹੋ ਰਿਹਾ, ਕਿੱਥੇ ਢਾਹ ਲੱਗ ਰਹੀ ਹੈ, ਕਿੱਥੇ ਨਹੀਂ ਲੱਗ ਰਹੀ। ਸਾਰਾ ਪਿੰਡ ਇੱਥੇ ਮੌਜੂਦ ਹੈ। ਤੁਸੀਂ ਵੀ ਆ ਕੇ ਪ੍ਰਸ਼ਾਸਨ ਦਾ ਸਹਿਯੋਗ ਕਰੋ ਤਾਂ ਕਿ ਇੱਥੇ ਜਿਹੜਾ ਹੈਗਾ, ਕਿਉਂਕਿ ਲੋਕਾਂ ਦੇ ਨਾਲ ਮਿਲ ਕੇ ਹੀ ਇਹ ਕੰਮ ਹੋਣਾ।
ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਨੇ ਪੰਜਾਬ ਦੇ ਵਿੱਚ ਤਬਾਹੀ ਮਚਾਈ ਹੋਈ ਹੈ, ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਕੀਤਾ ਹੈ ਤੇ ਹੁਣ ਵੀ ਰੁਕ-ਰੁਕ ਕੇ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਨੇ ਲੋਕਾਂ ਦੀਆਂ ਚਿੰਤਾਵਾਂ ਦੇ ਵਿੱਚ ਹੋਰ ਵੀ ਵਾਧਾ ਕਰਕੇ ਰੱਖ ਦਿੱਤਾ ਹੈ। ਪਰ ਸਤਲੁਜ ਦਰਿਆ ਨੂੰ ਲੈ ਕੇ ਇਸ ਵੇਲੇ ਖਤਰਾ ਮੰਡਰਾ ਰਿਹਾ ਹੈ। ਜੇਕਰ ਪਾਣੀ ਜ਼ਿਆਦਾ ਵੱਧ ਗਿਆ ਤਾਂ ਉਸਦੇ ਗੇਟ ਖੋਲ੍ਹਣੇ ਪੈਣਗੇ, ਤਾਂ ਉਹ ਸਾਰਾ ਪਾਣੀ ਪੂਰੇ ਪੰਜਾਬ ਦੇ ਵਿੱਚ ਫੈਲ ਜਾਵੇਗਾ ਤੇ ਪਹਿਲਾਂ ਹੀ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ।